ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ ਅੱਭੀ ਪਿੱਛੇ ਹੋ ਜਾ ਬੜਾ ਜਿਹਾ ਅੱਲਾ ਥੱਲੇੜਿਆ ਪਾਣੀ ਵੀ ਬੜਾ ਉੱਤੇ ਸੀ ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਹੈ ਤੇ ਸਾਰੀਆਂ ਫਸਲਾਂ ਤਬਾ ਹੋ ਗਈਆਂ ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ ਨਾ ਮੁਆਵਜ਼ਾ ਨਾ ਕੋਈ ਸਹਾਇਤਾ ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ ਕੋਈ ਹੋਰ ਕੱਢਣਾ ਪਾਣੀ ਕਿਵੇਂ ਕੱਢਣਾ ਜਾਣਾ ਹੈ ਡਰੇਨੇਜ ਡਿਪਾਰਟਮੈਂਟ ਕੋਈ ਆਏ ਆ ਹਾਲਾਤ ਸਾਰੇ ਇਲਾਕੇ ਚ ਹੋ ਗਈ ਹੈ ਮੈਨੂੰ ਇਹਨਾਂ ਨੇ ਦੱਸਿਆ ਸੀ ਤੇ ਮੈਂ ਜੀ ਆਪਣੇ ਕਲੀਕਲ ਤਰਫੋਂ ਅੱਜ ਇੱਥੇ ਕਿੰਨੇ 4000 4 ਇੰਜਨ ਪمپ ਸੈਟ 4 ਇੰਜਨ ਪੰਪ ਸੈਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਚਾਮ 1000 ਫੁੱਟ 5 ਸਾਰਾ ਕੁਝ ਅਸੀਂ ਦੇਖ ਕੇ ਜਾ ਰਹੇ ਹਾਂ ਕਿਰਨ ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ ਬੈਂਦ ਰਹੂੰਗਾ ਮਿਹਰਬਾਨੀ ਬਹੁਤ ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬੰਨੀ ਆ ਲੋਕਾਂ ਨੂੰ ਕਰਨਾ ਪੈਣਾ ਪਰ ਮੈਂ ਇਨਾ ਕਹਿਣਾ ਚਾਹਣਾ ਹਮ ਪਰਮਾਤਮਾ ਮਿਹਰ ਕਰਨ ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ ਆ ਸਾਰਾ ਕੋੜ ਪਾਣੀ ਸਿਖਵੀਰ ਸਿੰਘ ਜਿੰਦਾਬਾਦ ਜਿੰਦਾਬਾਦ ਸਾਰਾ ਕੋੜ ਪਾਣੀ ਦਾ ਕੱਢ ਦਾਂਗੇ ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ ਸਭ ਤੋਂ ਪਹਿਲੇ ਕਰਕੇ ਸਰਪਾਣੀ ਕਰ ਲੋ। ਪਤਾ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਲੋਕ ਇਦਾਂ ਨੇ ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ ਉਹਨਾਂ ਨੂੰ ਦੇਖੋ ਫਰਕ ਕੀ ਹੈ। ਅਕਾਲੀ ਦਲ ਇਹਨਾਂ ਦਾ ਸੜਕ ਕਰ ਹੈ। ਆਪਣਾ ਆਪ ਦਾ ਹੈ। ਆਪਣਾ ਆਪ ਦਾ ਹੈ। ਆਹ ਸਾਰੇ ਐ ਬਾਹਰੋਂ ਇੱਥੇ ਲੁੱਟਣ ਆਉਂਦੇ। ਜਿਹੜੇ ਲੁਟੇਰੇ ਹੁੰਦੇ ਆ ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ। ਉਹ ਤਾਂ ਉਹਨਾਂ ਦੇ ਲੁੱਟਣਾ ਹੀ ਆ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ ਪਿਛਲੇ 10 ਸਾਲਾਂ ਨਾਲ ਲੁਟੇਰੇ ਰੱਖਲੇ। ਨਹੀਂ ਤਾਂ ਅੱਜ ਆ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤੀ ਮਾਰ ਹੈਗੀ ਸਾਡੇ ਹੱਥ ਦੇ ਵਿੱਚ ਨਹੀਂ ਹੈਗੀ ਪਰ ਅਸੀਂ ਗਦੋਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਘਟ ਘਟ ਘਰੋਂ ਨਿਕਲ ਕੇ ਆ ਕੇ ਦੇਖ ਤ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ ਉਹਨਾਂ ਕੋਲੇ ਇੱਕ ਤਰੀਕੇ ਹੈ ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਆ ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਡਿੱਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ ਸਮੱਸਿਆ ਹੈ ਕੀ ਅੱਛਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ ਉਹਨਾਂ ਨੂੰ ਪਤਾ ਹੈ ਕਿ ਆਖੀਰਲੇ ਸਾਡੇ ਕੋਲ 1.5 ਸਾਲ ਹੈ ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ ਲੋਕਾਂ ਨੂੰ ਆਪਣੇ ਆਪ ਇਸ ਲੋਕੀ ਆਪਣਾ ਹੱਲ ਕਰ ਲੈਂਦੇ ਲੱਗਦਾ ਨਹੀਂ ਬਾਬਾ ਸਾਹਿਬ ਮੌਜੂਦਾ ਐਮਐਲਏ ਨੂੰ ਇੱਥੇ ਆਣਾ ਚਾਹੀਦਾ ਜਾਇਦਾ ਦੇਖੋ ਇਹਨਾਂ ਦੇ ਭਾਵੇਂ ਐਮਐਲਏ ਆ ਮੈਨੂੰ ਹੁਣੇ ਦੱਸ ਰਹੇ ਸੀ ਨਾ ਕੋਈ ਇੱਥੇ ਲੋਕਲ ਐਮਐਲਏ ਆਪਦਾ ਹੈ ਨਾ ਕੋਈ ਅਫਸਰ ਆਇਆ ਹੈ ਨਾ ਕੋਈ ਡਰੇਨੇਜ ਆਇਆ ਕੋਈ ਨਹੀਂ ਆਇਆ ਇਹ ਤਾਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ ਸਾਰੇ ਮੋਟਰ ਦੇਖੇ ਜਾ ਰਹੇ ਆ ਤੁਸੀਂ ਜੇ ਕੋਈ ਹੋਰ ਵੀ ਕਿਸੇ ਜੀ ਲੋੜ ਹੋਵੇ ਛੱਡ ਕੇ ਸਾਡੀ ਪਾਰਟੀ ਤੁਹਾਡੇ ਨਾਲ ਬਹੁਤ ਬਹੁਤ ਅਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ ਅ ਭਾਈ ਪਿੱਛੇ ਹੋ ਜਾ ਬੜਾ ਥੱਲਾ ਥੱੜਿਆ ਪਾਣੀ ਵੀ ਬੜਾ ਉੱਤੇ ਸੀ ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ ਸਾਰੀਆਂ ਫਸਲਾਂ ਖਤਮ ਹੋ ਗਈਆਂ ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ ਨਾ ਮੁਆਵਜ਼ਾ ਨਾ ਕੋਈ ਸਹਾਇਤਾ ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ ਕੋਈ ਹੋਰ ਕੱਢਣਾ ਪਾਣੀ ਕਿਵੇਂ ਕੱਢਣਾ ਜਾਣਾ ਹੈ ਡਰੇਨੇਜ ਡਿਪਾਰਟਮੈਂਟ ਕੋਈ ਆਏ ਆ ਹਾਲਾਤ ਸਾਰੇ ਇਲਾਕੇ ਚ ਹੋ ਗਈ ਹੈ ਮੈਨੂੰ ਇਹਨਾਂ ਨੇ ਦੱਸਿਆ ਸੀ ਤੇ ਮੈਂ ਜੀ ਆਪਣੇ ਕਲੀਕਲ ਤਰਫੋਂ ਅੱਜ ਇੱਥੇ ਕਿੰਨੇ 4000 ਚਾਰ ਇੰਜਨ ਚਾਰ ਇੰਜਨ ਪੰਪ ਸੈੱਟ ਚਾਰ ਇੰਜਨ ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਚਾਮ 1000 ਫੁੱਟ 5 ਸਾਰਾ ਕੁਛ ਅਸੀਂ ਦੇਖ ਕੇ ਜਾ ਰਹੇ ਹਾਂ ਜੇ ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ ਬਿਆਨ ਦਰੂੰਗਾ ਮਿਹਰबानी ਬਾਕੀ ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬੰਨੀ ਆ ਲੋਕਾਂ ਨੂੰ ਕਰਨਾ ਪੈਣਾ ਪਰ ਮੈਂ ਇਹਨਾ ਕਹਿਣਾ ਚਾਹਣਾ ਪਰਮਾਤਮਾ ਮਿਹਰ ਕਰਨ ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ ਆ ਸਾਰਾ ਕੋੜ ਦਾ ਪਾਣੀ ਕੋੜ ਜਿੰਮੇਵਰ ਸਿੰਘ ਜਿੰਮੇਵਰ ਸਾਰਾ ਕੋੜ ਪਾਣੀ ਦਾ ਕੱਢ ਦਾਂਗੇ ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ ਸਭ ਤੋਂ ਪਹਿਲੇ ਕਰਕੇ ਇਸਰ ਪਾਣੀ ਕਰ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਲੋਕ ਇਥੇ ਨੇ ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ ਉਹਨਾਂ ਨੂੰ ਦੇਖੋ ਫਰਕ ਕੀ ਹੈ ਅਕਾਲੀ ਦਲ ਇਹਨਾਂ ਦਾ ਸੜਕ ਘਰ ਹੈ ਆਪਣਾ ਆਪ ਦਾ ਹੈ ਆਪਣਾ ਆਪ ਦਾ ਆ ਸਾਰੇ ਹੈ ਬਾਰਾਂ ਇਥੇ ਲੁੱਟਣਉਂਦੇ ਜਿਹੜੇ ਲੁਟੇਰੇ ਹੁੰਦੇ ਆ ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ ਉਹ ਤਾਂ ਉਹਨਾਂ ਦੇ ਲੁੱਟਣਾ ਹੀ ਆ ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ ਪਿਛਲੇ 10 ਸਾਲਾਂ ਨਾਲ ਲੁਟੇਰੇ ਰੱਖਲੇ ਨਹੀਂ ਤਾਂ ਅੱਜ ਆ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤੀ ਮਾਰ ਹੈਗੀ ਸਾਡੇ ਹੱਥ ਦੇ ਵਿੱਚ ਨਹੀਂ ਹੈ ਕਿ ਪਰ ਅਸੀਂ ਗਦੋਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਘਟ ਘਟ ਘਰੋਂ ਨਿਕਲ ਕੇ ਆ ਕੇ ਦੇਖ ਤ ਲੈ ਕਿ ਇਹ ਕੁਦਰਤੀ ਮਾਰ ਹੈ ਕੀ ਕੋਈ ਹੋਰ ਹੈ ਉਹਨਾਂ ਕੋਲੇ ਇੱਕ ਤਰੀਕੇ ਹੈ ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਆ ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਦੇਖੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ ਸਮੱਸਿਆ ਹੈ ਕਿ ਅੱਜ ਝਾੜੂ ਵਾਲਿਆਂ ਨੂੰ ਫਿਕਰ ਹੀ ਨਹੀਂ ਹੈ ਉਹਨਾਂ ਨੂੰ ਪਤਾ ਹੈ ਕਿ ਅਖੀਰਲਾ ਸਾਡੇ ਕੋਲ 1.5 ਸਾਲ ਹੈ ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ ਲੋਕਾਂ ਨੂੰ ਆਪਣੇ ਆਪ ਇਸ ਲੋਕੀ ਆਪਣਾ ਹੱਲ ਕਰ ਲੈ ਲੱਗਦਾ ਨਹੀਂ ਬਾਬਾ ਸਾਹਿਬ ਮਜੀਦਾ ਐਮਐਲਏ ਨੂੰ ਆ ਚਾਹੀਦਾ ਚਾਇਦਾ ਦੇਖੋ ਇਹਨਾਂ ਦੇ ਭਾਵੇਂ ਐਮ ਐਲ اے ਮੈਨੂੰ ਹੁਣੇ ਦੱਸ ਰਹੇ ਸੀ ਨਾ ਕੋਈ ਇੱਥੇ ਲੋਕਲ ਐਮ ਐਲ اے ਆਪਦਾ ਆ ਨਾ ਕੋਈ ਅਫਸਰ ਆਇਆ ਨਾ ਕੋ ਡਰੇਨੇਜ ਆਇਆ ਕੋਈ ਨਹੀਂ ਆਇਆ ਇਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ ਸਾਰੇ ਮੋਟਰ ਦੇਖੇ ਜਾ ਰਹੇ ਆ ਜੇ ਤੁਸੀਂ ਜੇ ਹੋਰ ਵੀ ਕਿਸੇ ਜੀ ਲੋੜ ਹੋਏ ਛੱਡ ਕੇ ਸਾਡੀ ਪਾਰਟੀ ਤੁਹਾਡੇ ਨਾਲ ਬਹੁਤ ਬਹੁਤ ਚੰਗੇ